ਮੇਰਾ ਨਾਮ ਸਰ ਹਰਮਨਪ੍ਰੀਤ ਸਿੰਘ, ਮੈਂ ਸਰ ਨਵੇਂ ਪਿੰਡ ਬਹਾਦਰ ਰਹਿੰਦਾ ਸਰ।
ਤੇ ਕੀ ਗੱਲ ਹੋਈ ਆ?
ਸਰ ਰਾਤੀ ਸਰ ਅਨਮੋਲੀ ਜੀ ਗੱਲ ਤੋਂ ਸਰ ਉਹ, ਅ, ਲਾਗੇ ਸਰੀਕਾ ਸਾਡੇ ਨੇ ਸਰ ਚਾਕੂ ਕਿਰਚਾ ਕਿਰਚਾ ਮਾਰਤੀਆਂ ਸਰ ਮੰਮੀ ਦੇ। ਪਹਿਲਾਂ ਸਰ ਦੋ ਇੱਥੇ ਮਾਰੀਆਂ, ਫਿਰ ਸਰ ਇੱਥੇ ਮਾਰੀ ਇੱਕ।
ਤੇ ਕਿਹਨਾਂ ਨੇ ਮਾਰੀ ਹੈ, ਕੀ ਨਾਂ ਉਹਨਾਂ ਦਾ?
ਸਰ ਉਹਦਾ ਨਾਮ ਨਰਿੰਜਨ ਸਿੰਘ ਆ ਸਰ, ਗਰੀਸ ਰਹਿੰਦੇ ਆ ਪੱਕੇ।
ਤੇ ਕੀ ਕੋਈ ਰੰਜਿਸ਼ ਸੀ ਉਹਨਾਂ ਦੇ ਨਾਲ?
ਨਹੀਂ ਸਰ, ਕੋਈ ਨਹੀਂ ਜੀ, ਨਹੀਂ, ਕੋਈ ਪੰਜ ਸੱਤ ਦਿਨ ਪਹਿਲਾਂ ਸਰ ਕੋਈ ਹੋਈ ਬੋਲ ਬਣੀ।
ਮਾਮੂਲੀ ਹੋਈ ਆ। ਤੇ ਉਸ ਤੋਂ ਬਾਅਦ ਜੋ ਕਿਰਚਾਂ ਮਾਰਤੀਆਂ, ਫਿਰ ਕੀ ਹੋਇਆ?
ਹਾਂਜੀ। ਸਰ ਕਿਰਚਾ ਮਾਰ ਕੇ ਸਰ ਅਸੀਂ ਛੇਤੀ ਛੇਤੀ ਸਰ ਇੱਥੇ ਅਬਰੋਲ ਹਸਪੀਟਲ ਆਏ ਸਰ। ਅਬਰੋਲ ਹਸਪੀਟਲ ਰਾਤ ਆਏ ਤੇ ਸਰ ਸਾਢੇ ਤਿੰਨ ਵਜੇ ਡੈਥ ਹੋ ਗਈ ਮੰਮੀ ਦੀ।
ਸਾਢੇ ਤਿੰਨ ਵਜੇ ਡੈਥ ਹੋ ਗਈ ਆ।
ਹਾਂ।
ਤੇ ਕੀ ਉਹ ਐਫ ਇਹਦੀ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ ਤੁਸੀਂ?
ਹਾਂਜੀ ਸਰ, ਕੀਤੀ ਸਰ। ਸਰ ਛੇਤੀ ਛੇਤੀ ਉਹਨੂੰ ਪਕੜਿਆ ਜਾਏ ਸਰ, ਫੜਿਆ ਜਾਏ, ਇਨਸਾਫ ਚਾਹੀਦਾ ਸਰ।
ਠੀਕ ਹੈ, ਗ੍ਰਿਫਤਾਰੀ ਦੀ ਮੰਗ ਕੀਤੀ।
ਹਾਂਜੀ ਸਰ।
ਧੰਨਵਾਦ।
ਮੈਂ ਸਰਪੰਚ ਨਵਾਂ ਪਿੰਡ ਬਹਾਦਰ ਸੁਰਿੰਦਰ ਸਿੰਘ ਜੱਜ। ਰਾਤ ਦੇਰ ਰਾਤ ਸਾਢੇ ਕੁ ਨੌ ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ, ਜੋ ਕਿ ਸੁਰਿੰਦਰ ਕੌਰ। ਮੈਂ ਮੌਕੇ ਮੁਤਾਬਕ ਉੱਥੇ ਪਹੁੰਚਿਆ ਰਾਤੀ ਸਵਾ ਨੌ ਵਜੇ, ਪਰ ਰੰਜਨ ਸਿੰਘ ਸਨ of Charan Singh, ਵਾਸੀ ਨਵਾਂ ਪਿੰਡ ਬਹਾਦਰ, ਜੋ ਕਿ ਉੱਨੀ ਸੌ ਨੱਬੇ ਦਾ ਵਿਦੇਸ਼ ਰਹਿੰਦਾ, ਹਰ ਸਾਲ ਦੇ ਸਾਲ ਛੁੱਟੀ ਜਾਂਦਾ ਉਹ।
ਨਰਿੰਦਰ ਸਿੰਘ ਸਾਨੂੰ ਕੀ ਆ? ਹਾਂਜੀ, ਠੀਕ ਹੈ।
ਤੇ ਰਾਤ ਜਦੋਂ ਆਪਾਂ ਗਏ ਆ, ਮੇਰੇ ਜਾਣ ਤੋਂ ਪਹਿਲਾਂ ਉਹ ਡੈਡ ਇਹ ਆਪਣੇ ਸੁਰਿੰਦਰ ਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ। ਮੁੜ ਕੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ।
ਸੁਰਿੰਦਰ ਕੌਰ ਨੂੰ ਕੀ ਉਹਨਾਂ ਨੇ ਕਿ ਅ, ਕੋਈ ਰੰਜਿਸ਼ ਸੀ ਉਹਨਾਂ ਦੀ?
ਉਦੋਂ ਕਿ- ਉਹਨਾਂ ਦੀ ਰੰਜਿਸ਼ ਕੋਈ ਪੰਜ ਸੱਤ ਦਿਨ ਪਹਿਲਾਂ, ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ ਪੰਜ ਸੱਤ ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ, ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾਂ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹਾਲਤ ਵਿੱਚ ਉਹਨੂੰ ਜ਼ਖਮੀ ਕਰ ਦਿੱਤਾ।
ਹਾਂਜੀ। ਲਗਭਗ ਕਿੰਨੇ ਕੁ ਵਜੇ ਦੀ ਗੱਲ ਆ?
ਤਕਰੀਬਨ ਦਸ ਕੁ ਵਜੇ ਦੇ ਕਰੀਬ ਸੀ ਜਦੋਂ ਮੈਨੂੰ ਬਣ ਜ਼ਖਮੀ ਕਰਕੇ ਫਿਰ ਇਲਾਜ ਦੌਰਾਨ ਇਹਨਾਂ ਨੂੰ ਮੈਂ ਫੋਨ ਕੀਤਾ, ਫਿਰ ਇਹ ਹਸਪੀਟਲ ਲੈ ਕੇ ਅਬਰੋਲ ਆਏ ਨੇ ਤੇ ਦੇਰ ਰਾਤ ਬਾਅਦ ਚੋਂ ਕੋਈ ਸਵੇਰੇ ਚਾਰ ਵਜੇ ਜਿਹੜੀ ਉਹਦੀ ਡੈਥ ਹੋ ਗਈ ਆ।
ਅ, ਜ਼ਖਮੀ ਜ਼ਖਮੀ ਕਰਤਾ, ਫਿਰ ਕੀ ਹੋਇਆ? ਹਾਂਜੀ। ਅਤੇ ਪਰਚਾ ਤੇ ਪੁਲਿਸ ਵੱਲੋਂ ਮੈਡਮ ਐਸਐਚਓ ਕ੍ਰਿਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਦਰਜ। ਹੁਣ ਕੀ ਮੰਗ ਕਰਦੇ ਪੰਚਾਇਤ ਨੂੰ?
ਐਫ ਆਈ ਆਰ ਉਹਦੇ ਨਿਰੰਜਨ ਸਿੰਘ ਸਨ of Charan Singh ਦੇ ਖਿਲਾਫ ਦਰਜ ਕੀਤੀ ਗਈ ਆ। ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਜਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕ- ਕਰ ਸਕੇ ਉਹ, ਕਿਉਂਕਿ ਨਿਰੰਜਨ ਸਿੰਘ ਹਜੇ ਤੱਕ ਬਾਹਰ ਆ, ਗ੍ਰਿਫਤ ਤੋਂ ਬਾਹਰ ਆ, ਉਹ ਇਹ ਪਰਿਵਾਰ ਦਾ ਹਜੇ ਤੱਕ ਵੀ ਨੁਕਸਾਨ ਕਰ ਸਕਦਾ। ਇਸ ਕਰਕੇ ਸਾਡੀ ਬੇਨਤੀ ਇਹੋ ਹੀ ਹੈ ਪੁਲਿਸ ਨੂੰ, ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਧੰਨਵਾਦ।